ਹਵਾਏ ਬੰਦਗੀ ਆਵਰਦ ਦਰ ਵਜੂਦ ਮਰਾ, ਵਗਰਨੈ ਜ਼ੌਕ ਚੁਣੀ ਆਮਦਨ ਨਬੂਦ ਮਰਾ। ਹਵਾਏ ਬੰਦਗੀ ਆਵਰਦ ਦਰ ਵਜੂਦ ਮਰਾ, ਵਗਰਨੈ ਜ਼ੌਕ ਚੁਣੀ ਆਮਦਨ ਨਬੂਦ ਮਰਾ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਨੂੰ ਭਲੀ ਭਾਂਤ ਇਹ ਵਿਦਤ ਹੈ ਕਿ ਹਰ ਸਾਲ ਦੀ ਤਰ੍ਹਾਂ ਆਪ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਸਾਰੇ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਹਰ ਸਾਲ ਇਕੱਤਰ ਹੁੰਦੇ ਹੋ। ਨੌ ਰਾਤਰੀ ਦੇ ਦੀਵਾਨ ਤੇ ਇੱਕ ਦਿਨ ਦਾ ਦੀਵਾਨ ਜਿਹੜਾ ਹੈ, ਅੱਜ ਦੇ ਦਿਨ ਸਰਦਾਰ ਸ਼ਾਮ ਸਿੰਘ ਅਟਾਰੀ ਜੀ ਨੇ ਸ਼ਹਾਦਤ ਪ੍ਰਾਪਤ ਕੀਤੀ, ਉਹਨਾਂ ਦੇ ਨਾਲ ਦੇ ਸਾਥੀ ਸਿੰਘਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਤੇ ਉਹਨਾਂ ਦੀ ਯਾਦ ਦੇ ਵਿੱਚ ਜੁੜ ਕੇ ਹਰ ਰੋਜ਼ ਅਸੀਂ ਸਤਸੰਗਤ ਕਰ ਰਹੇ ਹਾਂ। ਦਾਸ ਆਪ ਦੇ ਨਾਲ ਸਤਸੰਗਤ ਦੀ ਮਹਿਮਾ ਦੇ ਪਰਥਾਏ ਕੁਝ ਬਚਨ ਸਾਂਝੇ ਕਰੇਗਾ। ਆਨੰਦਪੁਰ ਸਾਹਿਬ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਸੰਗਤ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਜਿਹੜੇ ਸੰਗਤ ਵਿੱਚ ਆਉਂਦੇ ਨੇ ਨਾ, ਸਤਸੰਗਤ ਵਿੱਚ ਆਉਂਦੇ ਆ, ਉਹਨਾਂ ਨੂੰ ਕੀ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਨੇ ਤੇ ਜਿਹੜੇ ਸਤਸੰਗਤ ਦੇ ਵਿੱਚ ਨਹੀਂ ਆਉਂਦੇ, ਉਹ ਕਿਹੜੀਆਂ ਬਖਸ਼ਿਸ਼ਾਂ ਤੋਂ ਵਾਂਝੇ ਰਹਿ ਜਾਂਦੇ ਨੇ। ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਹਾਜ਼ਰਾ ਕੋ ਮਿਹਰ ਹੈ, ਬੇਹਾਜ਼ਰਾ ਕੋ ਬੇਮਿਹਰ ਹੈ। ਕਿ ਜਿਹੜੇ ਸਤਸੰਗਤ ਦੇ ਵਿੱਚ ਆਣ ਕੇ ਹਾਜ਼ਰ ਹੁੰਦੇ ਆ, ਉਹਨਾਂ ਤੇ ਸੱਚੇ ਪਾਤਸ਼ਾਹ ਜੀ ਦੀ ਵਿਸ਼ੇਸ਼ ਮਿਹਰ ਹੁੰਦੀ ਹੈ ਤੇ ਜਿਹੜੇ ਸਤਸੰਗਤ ਦੇ ਵਿੱਚ ਆਣ ਕੇ ਹਾਜ਼ਰ ਨਹੀਂ ਹੁੰਦੇ ਨਾ, ਉਹ ਜਿਹੜੀਆਂ ਮਿਹਰਾਂ ਨੇ ਸੱਚੇ ਪਾਤਸ਼ਾਹ ਦੀਆਂ ਵਿਸ਼ੇਸ਼ ਮਿਹਰਾਂ ਤੋਂ ਵਾਂਝੇ ਰਹਿ ਜਾਂਦੇ ਆ। ਮਹਾਰਾਜ ਗੁਰਬਾਣੀ ਚ ਲਿਖਦੇ ਨਾ, ਜਿਸ ਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ। ਜਿਸ ਦੇ ਉੱਪਰ ਤੇਰੀ ਮਿਹਰ ਹੁੰਦੀ ਹੈ, ਉਹ ਤੇਰੀ ਬੰਦਗੀ ਕਰਦਾ ਹੈ। ਮਿਹਰ ਕਰੇ ਜਿਸ ਮਿਹਰਵਾਨ ਤਾਂ ਕਾਰਜ ਆਵੇ ਰਾਸ। ਜਿਸ ਦੇ ਉੱਪਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਹੋ ਜਾਂਦੀ ਹੈ ਨਾ, ਉਸ ਦੇ ਸਾਰੇ ਕਾਰਜ ਰਾਸ ਹੋਣੇ ਸ਼ੁਰੂ ਹੋ ਜਾਂਦੇ ਆ। ਆਪਾਂ ਇੰਨੇ ਦਿਨਾਂ ਦੇ ਸਤਸੰਗਤ ਵਿੱਚ ਬੈਠ ਕੇ ਸੱਚੇ ਪਾਤਸ਼ਾਹ ਜੀ ਦੀ ਮਿਹਰ, ਵਡਿਆਈ, ਖੁਸ਼ੀਆਂ ਜਿਹੜੀਆਂ ਨੇ, ਉਹ ਮਹਾਰਾਜ ਅੱਗੇ ਮੰਗਦੇ ਆ ਕਿ ਸੱਚੇ ਪਾਤਸ਼ਾਹ, ਆਪ ਜੀ ਨੇ ਕਿਰਪਾ ਕੀਤੀ, ਸਾਨੂੰ ਸਤਸੰਗਤ ਦੀ ਦਾਤ ਬਖਸ਼ੀ।
ਤੇ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਵੀ ਸਤਸੰਗਤ ਦਾ ਬਹੁਤ ਜਿਹੜਾ ਵੱਡਾ ਨਾ ਫਲ ਤੈਨੂੰ ਪ੍ਰਾਪਤ ਹੁੰਦਾ। ਸਤਸੰਗਤ ਕਰਕੇ ਤੈਨੂੰ ਜੀਵਨ ਜਿਉਣ ਦੀ ਜਾਚ ਆ ਜਾਂਦੀ ਹੈ ਵੀ ਤੂੰ ਜੀਵਨ ਤੇਰਾ ਸੋਹਣਾ ਕਿਵੇਂ ਬਣ ਸਕਦਾ ਹੈ, ਤੂੰ ਜੀਵਨ ਜਿਉਣਾ ਕਿਵੇਂ ਹੈ। ਦਾਸ ਦੇ ਉਸਤਾਦ ਜੀ ਇਹ ਬਚਨ ਸੁਣਾਇਆ ਕਰਦੇ ਨੇ ਕਿ ਜਿਹੜੇ ਸਤਪੁਰਖਾਂ ਦੇ ਜੀਵਨ ਹੁੰਦੇ ਆ ਨਾ, ਇਹ ਵੇਲ ਦੀ ਨਿਆਈ ਹੁੰਦੇ ਆ। ਜੇ ਵੇਲ ਨੂੰ ਜਿਸ ਤਰ੍ਹਾਂ ਪੱਧਰੀ ਧਰਤੀ ਮਿਲ ਜੇ ਤੇ ਉਹ ਧਰਤੀ ਤੇ ਫੈਲ ਜਾਂਦੀ ਹੈ, ਤੇ ਜੇ ਵੇਲ ਨੂੰ ਟੋਏ ਦੀ ਸੰਗਤ ਮਿਲ ਜੇ ਤੇ ਉਹ ਟੋਏ ਦੇ ਵਿੱਚ ਫੈਲ ਜਾਂਦੀ ਹੈ। ਜੇ ਵੇਲ ਨੂੰ ਬ੍ਰਿਛ ਦੀ ਸੰਗਤ ਮਿਲ ਜੇ ਤੇ ਉਹ ਬ੍ਰਿਛ ਦੇ ਉੱਪਰ ਬਹੁਤ ਉੱਚੀ ਉਚਾਈ ਤੱਕ ਚਲੀ ਜਾਂਦੀ ਹੈ। ਇਸੇ ਤਰ੍ਹਾਂ ਹੀ ਸਤਸੰਗਤ ਦੇ ਵਿੱਚ ਮਨੁੱਖ ਨੂੰ ਫਲ ਪ੍ਰਾਪਤ ਹੁੰਦਾ ਹੈ ਕਿ ਜੇ ਉਸ ਨੂੰ ਪੱਧਰੀ ਧਰਤੀ ਦੀ ਸੰਗਤ ਮਿਲ ਜੇ ਤੇ ਕਹਿੰਦੇ ਆ ਵੀ ਉਹਦਾ ਜੀਵਨ ਤਾਂ ਸੋਹਣਾ ਬਣ ਜਾਂਦਾ ਹੈ, ਦੁਨੀਆ ਦੇ ਵਿੱਚ ਤਾਂ ਉਹ ਵਧੀਆ ਵਿਚਰਦਾ ਹੈ, ਪਰ ਉਹ ਗੁਰੂ ਦੇ ਨੇੜੇ ਨਹੀਂ ਹੋ ਪਾਉਂਦਾ। ਇਸ ਤਰ੍ਹਾਂ ਦੇ ਤੁਹਾਨੂੰ ਅੱਜ ਕੱਲ੍ਹ ਤਰਕ ਵਿਤਰਕ ਕਰਨ ਵਾਲੇ ਬਹੁਤ ਸਾਰੇ ਪ੍ਰਾਣੀ ਮਿਲਣਗੇ। ਤੇ ਕਹਿੰਦੇ ਜੇ ਟੋਏ ਵਰਗੇ ਨਿਸ਼ਰਦਕ ਬੰਦਿਆਂ ਦੀ ਸੰਗਤ ਮਿਲ ਜਾਵੇ ਤਾਂ ਫਿਰ ਜੀਵਨ ਦੇ ਵਿੱਚ ਵਿਸ਼ੇ ਵਿਕਾਰ ਦੁੱਖ ਜਿਹੜੇ ਨਾ ਉਹ ਆਉਣੇ ਸ਼ੁਰੂ ਹੋ ਜਾਂਦੇ ਆ। ਸਾਰੀਆਂ ਮਾੜੀਆਂ ਅਲਾਮਤਾਂ ਜਿਹੜੀਆਂ ਨੇ ਨਾ ਉਹ ਮਨੁੱਖ ਦੇ ਜੀਵਨ ਵਿੱਚ ਆ ਜਾਂਦੀਆਂ ਨੇ। ਤੇ ਇਸੇ ਤਰ੍ਹਾਂ ਜੇ ਸਤ ਸੰਗਤ ਦੇ ਵਿੱਚ ਬੈਠ ਕੇ ਜਿਸ ਤਰ੍ਹਾਂ ਵੇਲ ਨੂੰ ਬ੍ਰਿਛ ਦੀ ਜਿਹੜੀ ਆ ਉਹ ਪ੍ਰਾਪਤ ਹੋ ਜਾਂਦਾ ਹੈ, ਤਾਂ ਵੇਲ ਬਹੁਤ ਉੱਚੀ ਚਲੀ ਜਾਂਦੀ ਹੈ। ਜਦੋਂ ਮਨੁੱਖ ਸਤਪੁਰਖਾਂ ਦੀ, ਗੁਰੂ ਪਿਆਰਿਆਂ ਦੀ, ਸਤਿਗੁਰ ਦੀ ਹਜ਼ੂਰੀ ਵਿੱਚ ਆਣ ਕੇ ਸਤ ਸੰਗਤ ਕਰਦਾ ਹੈ ਨਾ, ਤੇ ਉਹ ਜੀਵਨ ਦੇ ਵਿੱਚ ਬਹੁਤ ਉਚਾਈ ਤੱਕ ਚਲਾ ਜਾਂਦਾ, ਉਸ ਦਾ ਜੀਵਨ ਸਫਲ ਹੋ ਜਾਂਦਾ ਹੈ। ਅੱਜ।